ਨਾਂ ਸਾਹਿਬ ਸਿੰਘ ਆ, ਪਿੰਡ ਮੇਰਾ ਮੱਦੋਵਾਲ।
ਕੀ ਗੱਲਬਾਤ ਹੋਈ ਰਾਤ ਘਟਨਾ?
ਰਾਤੀ ਸਵੇਰੇ 5 ਵਜੇ ਉੱਠਿਆ ਵਾਂ, ਮੈਂ ਡੰਗਰਾਂ ਨੂੰ ਪੱਠੇ ਪਾਉਣ ਗਿਆ ਤੇ ਘਰ ਦੀ ਦਰਵਾਜ਼ਾ ਖੋਲ੍ਹਿਆ ਤੇ ਅੰਦਰਲੇ ਬੰਨੇ ਦਰਵਾਜ਼ਾ ਬੰਦ ਸੀ। ਉਹਨਾਂ ਸਟੂਲ ਲਾਇਆ ਦਾ ਸੀ ਅੰਦਰਲੇ ਬੰਨੇ। ਮੈਨੂੰ ਉਹਨਾਂ ਆਵਾਜ਼ ਮਾਰੀ ਹੈ ਕਿ ਦਰਵਾਜ਼ਾ ਬੰਦ ਵਾ। ਜਦੋਂ ਮੈਂ ਬਾਹਰ ਗਿਆ ਵਾਂ, ਬਾਹਰਲੇ ਬੰਨੇ ਜਾ ਕੇ ਵੇਖਿਆ ਤੇ ਸਾਰੀ ਗ੍ਰਿਲ ਟੁੱਟੀ ਪਈ ਸੀ। ਫਿਰ ਅਸੀਂ ਸਰਪੰਚ ਸਾਹਿਬ ਨੂੰ ਫੋਨ ਕੀਤਾ।
ਗ੍ਰਿਲ ਤੋਂ ਗ੍ਰਿਲ
ਆਹ ਗ੍ਰਿਲ ਤੋੜੀ ਪੱਲੇ।
ਕੀ ਮਤਲਬ ਕਹਿੰਦਾ ਕੀ ਨੁਕਸਾਨ ਕੀ ਹੋਇਆ?
ਸਾਡਾ 10-11 ਤੋਲੇ ਸੋਨਾ ਸੀ ਤੇ ਸਾਡਾ 19,000 ਰੁਪਏ ਕੈਸ਼ ਸੀ।
ਕਿੰਨੇ ਕੁ ਵਜੇ ਦੀ ਘਟਨਾ ਵਾ?
ਇਸ ਟਾਈਮ ਨਹੀਂ ਪਤਾ।
ਸਵੇਰੇ?
ਹਾਂ, ਸਵੇਰੇ ਪਤਾ ਲੱਗਾ।
ਜਦੋਂ ਉੱਠੇ ਸੀ?
ਰਾਤ ਨਹੀਂ ਪਤਾ ਲੱਗਾ?
ਨਹੀਂ, ਰਾਤ ਨਹੀਂ।
ਤੁਸੀਂ ਸਾਰਾ ਪਰਿਵਾਰ ਬਾਹਰ ਗਏ?
ਬਾਹਰ ਸੁੱਤੇ ਰਹੇ, 10, 10:30 ਬਾਅਦ ਅਸੀਂ ਸੁੱਤੇ ਹਾਂ ਤੇ।
ਤੇ ਅੰਦਰ ਕੀ ਕੀ ਉਹਨਾਂ ਨੇ ਖੋਲਿਆ, ਕੀ ਕੀ?
ਅੰਦਰੋਂ ਸਾਰੀ ਦੋ ਅਲਮਾਰੀਆਂ ਉਹ ਵੀ ਫੋਲੀ ਦੀਆਂ, ਬੈੱਡ ਫੋਲੇ ਦੇ, ਟਰੰਕ ਫੋਲੇ ਦੇ, ਸਾਡਾ ਸਟੋਰ ਸਾਰਾ ਫੋਲਿਆ ਦਾ।
ਕੀ ਕੀ ਸਮਾਨ ਚੋਰੀ ਹੋਇਆ ਤੁਹਾਡਾ?
ਸੋਨਾ ਸੀ ਨਾ।
ਕਿੰਨਾ?
ਸੋਨਾ 10-11 ਤੋਲੇ ਸੋਨਾ ਹੈ।
ਕੈਸ਼ ਵੀ ਕੋਈ ਚੋਰੀ ਹੋਇਆ?
ਕੈਸ਼ 18-19 ਹਜ਼ਾਰ ਰੁਪਏ।
ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ?
ਹਾਂਜੀ, ਪੁਲਿਸ ਆਈ ਹੈ।
ਕੀ ਮੰਗ ਕਰਦੇ ਹੋ?
ਮੰਗ ਹੈ ਇਨਸਾਫ ਦੀ ਗੱਲ ਨਹੀਂ ਕਿ ਜਿਹੜੇ ਚੋਰਾਂ ਨੂੰ ਪਕੜਿਆ ਜਾਵੇ, ਗਾੜੀ ਤੋਂ ਆ ਕੇ ਕੰਮ ਨਾ ਹੋਵੇ।
ਕੋਈ ਗੱਲ ਹੀ ਨਹੀਂ। ਆ ਦੋਵੇਂ ਉੱਠਿਆ, ਮੈਂ ਪੱਠੇ ਪਾਉਣ ਚੱਲ ਗਿਆ ਵਾ ਤੇ ਮੈਂ ਬੂਹਾ ਖੋਲਿਆ ਵਾ ਤੇ ਬੂਹਾ ਖੁੱਲ੍ਹਾ ਹੀ ਨਹੀਂ। ਤੇ ਮੈਂ ਵਹੁਟੀ ਉੱਠੀ ਉੱਠੀ ਤਾਂ ਕਹਿੰਦੀ, "ਮੰਮੀ ਕੀ ਆ?" ਕਹਿੰਦੀ, "ਬੰਦੇ ਪੈ ਗਏ, ਫਿਰ ਕੰਮ ਹੋ ਗਿਆ ਸਾਡਾ, ਅਸੀਂ ਮਾਰੇ ਗਏ, ਲੁੱਟੇ ਗਏ।" ਉਹ ਦੌੜ ਦੌੜ ਗਈ ਆ, ਮੁੰਡੇ ਵਾਲ ਗਈ ਆ। ਉਹ ਵਿਚਾਰਾ ਉੱਠ ਕੇ ਤੇ ਵੇਖਿਆ ਬਾਹਰ ਜਾ ਕੇ, ਬਾਰੀ ਵੇਖਿਆ, ਸਾਰੇ ਬਾਰੀਆਂ ਬੂਰੀਆਂ ਵੇਖਿਆ ਤੇ ਉਹ ਬਾਰੀ ਮਗਰ ਤੋੜੀ ਦੀ ਸੀ। ਸਾਨੂੰ ਪਤਾ ਨਹੀਂ ਕੀ ਕੀਤਾ ਸਾਡੇ ਨਾਲ, ਕੀ ਨਹੀਂ ਕੀਤਾ ਸਾਡੇ ਨਾਲ, ਕੀ ਬਣਾ ਕੇ ਸਾਡੇ ਨਾਲ।
ਚੋਰ ਅੰਦਰ ਐਂਟਰ ਕਿਵੇਂ ਹੋਏ ਆ?
ਹਾਂਜੀ?
ਅੰਦਰ ਕਿਵੇਂ, ਘਰ ਚ ਕਿੱਦਾਂ ਆਏ ਚੋਰ?
ਉਹ ਬਾਰੀ ਪੁੱਟੀ ਪਤਾ, ਉਹ ਬਾਹਰਲੇ ਬੰਨਿਓ। ਹਾਂਜੀ। ਆਹੋ, ਅਸੀਂ ਤੇ ਬਾਰੀ ਨਾ ਪੁੱਟੀ ਸੀ ਨਾ, ਤੇ ਇਹ ਵੀ ਨਾਲ ਹੀ ਸਰਪੰਚ ਨੂੰ ਫੋਨ ਕੀਤਾ ਸੀ। ਫਿਰ ਇਹ ਕਹਿੰਦਾ, "ਚਲੋ ਵੜੋ ਅੰਦਰ ਤਾਂ ਵੜੋ, ਵੇਖੋ ਸਹੀ।" ਫਿਰ ਬੂਹੇ ਖੋਲੇ ਅਸੀਂ। ਹਾਂ।
ਕੀ ਸਮਾਨ ਕੀ ਚੋਰੀ ਹੋਇਆ ਤੁਹਾਡਾ?
ਸਮਾਨ ਸਾਡਾ ਉਹ 12-13 ਤੋਲੇ ਸੋਨਾ ਸੀ ਤੇ ਪੈਸੇ ਹੀ ਇਹਨਾਂ ਲਿਆਂਦੇ ਦੇ ਵਿਚਾਰਿਆਂ ਲੋਕਾਂ ਦੇ ਦੇਣੇ ਦੂਣੇ ਸੀ, ਜਿਹੜਾ ਦੇ ਲੀਪਰਾਂ ਲਾਪਰਾਂ ਵਾਲਿਆਂ ਦੇ। ਆਹੋ, ਸਾਰੇ ਤੈਨੂੰ ਪਤਾ ਪੈਸੇ ਦੇਣੇ ਸੀ ਲਿਆ ਕੇ ਵਿਚਾਰਿਆਂ ਦੇ, ਕੋਈ ਸਕੂਲ ਦੀ ਫੀਸ ਦੇਣੀ 10 ਉਹਨਾਂ ਦੇ ਬੱਚਿਆਂ ਦੀ।
ਰਾਤ ਪਤਾ ਨਹੀਂ ਲੱਗਿਆ ਤੁਹਾਨੂੰ?
ਨਾ, ਸਾਨੂੰ ਨੀ ਪਤਾ ਲੱਗਾ ਪੁੱਤ, ਅਸੀਂ ਕੁਛ ਨਹੀਂ ਵੇਖਿਆ ਜੀ ਪੁੱਤ, ਐਵੇਂ ਝੂਠ ਨਹੀਂ ਆਖਣਾ, ਕੁਛ ਨਹੀਂ ਵੇਖਿਆ ਜੀ।
ਕਿੱਥੇ ਸੁੱਤੇ ਦੇ ਬਾਹਰ?
ਅਸੀਂ ਆ ਤਿੰਨ ਚਾਰ ਪੰਜ ਮੰਜੇ ਡਾਹੀਆਂ ਜਾਂ ਕੂਲਰ ਤੇ ਗਾੜੀ।
ਪੁਲਿਸ ਨੂੰ ਸ਼ਿਕਾਇਤ ਦਰਜ ਕਰਾਈ?
ਹਾਂਜੀ, ਆਈ।
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ। ਮੇਰਾ ਪਿੰਡ ਮੱਦੋਵਾਲ ਆ, ਮੈਂ ਸਰਪੰਚ ਹਾਂ ਮੱਦੋਵਾਲ ਦੇ।
ਕੀ ਘਟਨਾ ਹੋਈ ਹੈ?
ਘਟਨਾ ਇਹ ਹੋਈ ਹੈ ਜੀ, ਰਾਤ ਨੂੰ ਇਹ ਸੁੱਤੇ ਸੀਗੇ ਬਾਹਰ, ਕੂਲਰ ਲਾ ਕੇ ਸਾਰਾ ਟੱਬਰ ਬਾਹਰ ਸੁੱਤਾ ਸੀਗਾ। ਰਾਤ ਕਿਤੇ ਚੋਰ ਆਏ ਆ ਪੰਜ ਚਾਰ ਜਣੇ, ਉਹਨਾਂ ਬਾਹਰੋਂ ਗਰਿੱਲ ਪੁੱਟ ਕੇ ਅੰਦਰ ਵੜ ਕੇ ਅੰਦਰੋਂ ਕੁੰਡੀਆਂ ਲਾ ਲਈਆਂ ਵਾ, ਅੰਦਰੋਂ ਕਮਰੇ ਇਹਨਾਂ ਨੇ ਬੰਦ ਕਰਤੇ ਆ ਤੇ ਅੰਦਰ ਵੜ ਕੇ ਇਹਨਾਂ ਦੀ ਜਿਹੜੇ ਚੋਰਾਂ ਨੇ ਲਾਕ ਲੂਕ ਤੋੜ ਕੇ ਸਾਰੇ ਤੇ ਇਹਨਾਂ ਦਾ 10-12 ਤੋਲੇ ਸੋਨਾ ਸੀਗਾ ਉਹ ਲੈ ਗਏ ਆ ਤੇ 20 ਕੁ ਹਜ਼ਾਰ ਰੁਪਈਆ ਕੈਸ਼ ਸੀਗਾ ਉਹ ਲੈ ਗਏ ਆ।
ਪਰਿਵਾਰਕ ਮੈਂਬਰ ਕਿੱਥੇ ਸੀ?
ਪਰਿਵਾਰਕ ਮੈਂਬਰ ਬਾਹਰ ਸੁੱਤੇ ਪਏ ਵਿਹੜੇ 'ਚ।
ਪਤਾ ਨਹੀਂ ਲੱਗਿਆ?
ਨਾ ਨਾ, ਇਹਨਾਂ ਨੂੰ ਕੋਈ ਪਤਾ ਨਹੀਂ ਲੱਗਾ ਜੀ।
ਕਦੋਂ ਦੀ ਘਟਨਾ?
ਇਹ ਰਾਤ ਕੋਈ 12-1 ਵਜੇ ਦੀ ਹੋਏਗੀ ਜੀ।
ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ?